ਅਕਾਲ ਜੀ, welcome ਉਹੀ ਟਰੱਕਰ ਭੈਣ ਭਰਾ ਦੇ ਵਲੌਗ ਚ। ਕੈਸੇ ਹੋ?
ਕਿਦੋਂ ਕਿਦੋਂ ਲਾਉਣਾ ਸਿਆਪਾ ਜਿਹਾ ਨਾ, ਵੀਡੀਓ ਬਣਾਈ ਚੱਲ, ਬੇਇੱਜ਼ਤੀ ਹੁੰਦੀ ਆ।
ਲੋ ਜੀ।
ਇਹ ਸਾਹ ਨਹੀਂ ਆਉਂਦਾ ਚੱਜ ਨਾਲ।
ਮੇਰੇ ਭਰਾ ਦੀ Skincare ਕਰਨ ਵਾਲੀ ਸੀ, ਇਹਦੀ ਸਕਿਨ ਬੜੀ ਡਲ ਹੋਈ ਸੀ ਤੇ ਮੈਂ ਪਾਰਲਰ ਵਾਲੀ ਮੈਮ ਬਣ ਗਈ ਤੇ ਪਾਰਲਰ ਵਾਲੀ ਮੈਮ ਬਣ ਕੇ ਮੈਂ ਇਹਦੇ ਮਾਸਕ ਲਾਤਾ। ਆ ਲਓ ਮੈਮ, ਪਾਣੀ ਪੀ ਲਓ। ਮੈਮ, ਡੀਟੌਕਸ ਵਾਟਰ ਪੀ ਲਓ, ਡੀਟੌਕਸ ਵਾਟਰ ਪੀ ਲਓ।
ਹੂੰ ਲੈ ਲੈ।
ਦੇਖੋ, ਅਸੀਂ ਸੇਵਾ, ਪਾਰਲਰ ਵਾਲੀ ਮੈਮ ਕਿੰਨੀ ਚੰਗੀ, ਦੇ ਲੋ ਸੇਵਾ ਵੀ ਕਰਦੀ ਨਾਲ। ਤੈਨੂੰ ਸਾਹ ਆ ਜਾਊਗਾ, ਠੰਡਾ ਪਾਣੀ ਪੀ ਲਓ, ਡੀਟੌਕਸ ਵਾਟਰ। ਮੈਮ, ਤੁਸੀਂ ਇਹ ਵਾਲਾ ਡੀਟੌਕਸ ਵਾਟਰ, ਇੱਕ ਮੈਮ ਪਾਰਲਰ ਚ ਮੈਮ ਹੁੰਦੀਆਂ ਹੁੰਦੀਆਂ ਨਾ।
ਮੈਂ ਮਾਮਾ ਚੱਲ।
ਰੋਜ਼ ਮੇਰੇ ਨੇਲਸ ਨਹੀਂ ਹੈਗੇ, ਮੈਨੂੰ ਲੱਛਣ ਕਰਨ ਦੇ ਇੱਕ ਫੜੀ। ਮੈਮ, ਤੁਸੀਂ ਇਹ ਵਾਲਾ ਡੀਟੌਕਸ ਵਾਟਰ ਪੀਆ ਕਰੋ।
ਮੈਂ ਮਾਮਾ ਜੈਂਡਰ ਹੀ ਚੇਂਜ ਕਰੀ ਜਾਨੀ।
ਤੁਸੀਂ ਇਹ ਵਾਲਾ ਡੀਟੌਕਸ ਵਾਟਰ ਪੀਆ ਕਰੋ, ਤੁਹਾਡੀ ਸਕਿਨ ਦਾ ਨਾ fifteen minutes, fifteen minutes, only fifteen minutes।
ਕਦੋਂ ਲਾਉਣਾ ਸਿਆਪਾ ਜਿਹਾ? ਐਵੇਂ ਮੇਰੀ ਵੀਡੀਓ ਨਾ ਬਣਾ। ਸਿਆਪਾ ਜਿਹਾ ਲਾ ਕੇ ਪਰਾਂ ਕਰ ਇਹਨੂੰ।
इसके बाद तो और लगेगा।
ਜਾ, ਮੇਰਾ ਤਾਂ ਸਾਹ ਬੰਦ ਹੋਈ ਜਾਂਦਾ, ਪਤਾ ਨੀ ਕੀ ਪਤਾ।
इसके बाद ये मास्क लगाया है हमने अभी, इसके बाद हम आपको सीरम लगा के देंगे। फिर वो आ, एक और क्रीम है, देखो हम दिखाते हैं, सब दिखाते हैं। ये फेस वॉश है, ये आपने यूज़ नहीं किया, इसके लिए हमने क्लींजिंग कर दी। सो उसके बाद हम आपको लगाएंगे, Oh my God, where is my serum? Oh my God, no no, where is my serum? ਹਾਏ, ਜਦੋਂ ਮੈਨੂੰ ਕੋਈ ਚੀਜ਼ ਲੱਭੇ ਨਾ ਨਾ ਮੈਨੂੰ ਭੱਜਣਾ ਹੀ ਪੈ ਜਾਂਦਾ ਹੁੰਦਾ।
ਚੁੱਪ ਕਰ।
ਹਾਏ, ओ मिल गया। उसके बाद हम आपको ये मेला बी थ्री का सीरम लगाएंगे। ये आपकी स्किन को प्रोटेक्ट करेगा। किससे? जो आपके स्किन पे डलनेस हुई है, पिगमेंटेशन है, उसको रिमूव करेगा। ओके, उसके बाद हम आपको लगाएंगे ये वाली, ये वाला मॉइस्चराइज़र। ओके, बहुत अच्छा मॉइस्चराइज़र है। उसके बाद अगर आपको धूप में जाना हो तो आप ये वाली सनस्क्रीन लगा के जाना। Okay, you can use it on your hands, arms and your face as well. हमको फेस वाली मिली नहीं थी, इसलिए हम ये लाए, वो आउट ऑफ स्टॉक थी। वो इस ऑरेंज कलर की होती है।
ਕੁਛ ਨੀ ਮੇਰੇ ਵੱਲੋਂ।
सुन रही हो कि नहीं सुन रही हो आप मैम?
ਮੈਂ ਮੁੰਡਾ ਵਾਂ, ਭਾਈ ਨਾ ਮਾਰੀ ਚੱਲ, ਵੀਡੀਓ ਬਣਾਈ ਜਾਨੀ ਨਾਲੇ।
मैम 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 मैम, ते ये वाली Skincare done सारी।
ਨਾ ਪੰਗੇ ਲੈ ਕਹੀ ਜਾਣਾ ਤੈਨੂੰ।
ते मैम, आपके पास में से ना थोड़ा सा मुश्क हो रहा है, हम आपको और भी <laughs> हमारे पास एक और झोला है, हमारे पास सामान बहुत है।
ਚੰਗੀ ਗੱਲ ਆ।
अब सब सोचेंगे ट्रक पे कितना सामान लेकर आती है, मैं लेकर आती हूँ। ये देखिए, इसकी फ्रेगरेंस बहुत अच्छी है।
ਤੁਹਾਡਾ ਭਲਾ ਹੋਏ।
हम आप पर ये छिड़क देते हैं।
ਉਹ ਨਾ ਪ- ਕਾਹਨੂੰ ਪੰਗੇ ਲਈ ਜਾਨੀ ਆ?
ये लड़कियों वाला है, स्पेशल लड़कियों वाला है ये।
ਕਾਹਨੂੰ ਕਾਹਨੂੰ ਉਹ ਕੁੜੀਆਂ ਵਾਲਾ ਪਾਈ ਜਾਨੀ ਆ।
<laughs> ਤੂੰ ਕਿ ਮੈਂ ਆਪਣੀ ਭੈਣ ਨਾਲ ਰਹਿਣਾ ਵਾ, ਫਿਰ ਅਸਰ ਤੇ ਹੋਈ ਜਾਂਦਾ ਥੋੜਾ ਬਹੁਤਾ। ਮੇਰੇ ਤੇ ਨਹੀਂ ਅਸਰ ਹੋਇਆ।
ਕੁੜੀਆਂ ਵਾਲਾ ਪਰਫਿਊਮ ਪਾਈ ਜਾਂਦੀ
देख, मेरे हमारे प्रोडक्ट्स को हाथ ना लगाएं प्लीज, आपके लिए नहीं है। सो देखिए, um, आपके लिप्स तो ड्राई फील नहीं हो रहे, उसके लिए तो हमने ये साधारण सी चीज़ रखी है क्योंकि यही सबसे बेस्ट है। ले आ, हम आपकी आईब्रोज भी वो करके दें, थोड़ी थोड़ी ट्रिम ट्रिमिंग ਕਰਕੇ ਦਵਾਂ, ਤੇਰੀ ਦਾੜੀ ਵੀ ਕਰ, ਦਾੜੀ ਦੀ ਵੀ ਟ੍ਰਿਮਿੰਗ ਕਰਕੇ ਦਵਾਂ। Ma'am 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 ਕਹਿੰਦੇ ਜੇ ਕਹਿੰਦੇ ਜੇ ਐਵੇਂ ਕੈਂਚੀ ਨੂੰ ਕਰੀਏ ਤੇ ਕੀ ਹੋ ਜਾਂਦਾ ਹੁੰਦਾ?
ਯਾਰ, ਮੈਂ ਮੈਮ ਆ।
ਕੀ ਕਹਿੰਦੇ ਹੁੰਦੇ ਆ ਕੈਂਚੀਆਂ ਕੋਲ?
ਜਵਾਨ ਲੂਤਰੋ ਆ ਤੇਰੀ ਚੱਲੂ ਇਹਦੇ ਵਾਂਗੂ।
ਮੈਂ ਤਾਂ ਜ਼ਿਆਦਾ ਮੈਂ ਤਾਂ ਜ਼ਿਆਦਾ ਕਰੂੰ ਮੈਂ ਤਾਂ ਜ਼ਿਆਦਾ ਕਰੂੰ, ਮੇਰੀ ਲੁਤਰ ਹੋਰ ਚੱਲੇ।
ਚੱਲਦੀ ਆ ਤਾਂ ਪਹਿਲਾਂ ਹੀ ਆ। ਕੋਈ ਨਹੀਂ, ਵਧੀਆ, ਜਿੱਥੇ ਵਿਆਹ ਕੇ ਜਾਏਂਗੀ ਉਹਨਾਂ ਨੂੰ ਘਾਟਾ ਪੈਣਾ, ਸਾਡਾ ਕੀ ਪੈਣਾ?
ਕੋਈ ਮੇਰੇ
ਇਹ ਤਾਂ ਵਿਆਹ ਦੇਣੀ ਹੁਣ।
ਐ ਕਰਾਉਣਾ ਹੀ ਨਹੀਂ ਆ, ਕਰਾਉਣਾ ਹੀ ਨਹੀਂ ਆ, ਛੜਾ ਰਹੂੰ, ਛੜਾ ਰਹੂੰ ਐ।
ਮੈਂ ਤਾਂ ਅੱਕਿਆ ਪਿਆ ਹੁਣ ਤੈਨੂੰ ਵਿਆਹ ਦੇਣਾ, ਤੈਨੂੰ ਵਿਆਹ ਦੇਣਾ। ਤੇਰੀ ਵੀਡੀਓ 'ਚ ਹੀ ਬੋਲ ਦੇਣਾ ਜੇ ਕਿਸੇ ਨੇ ਭਾਈ ਜੇ ਸੰਦੀਪ ਲੜ
ਆ ਨਾ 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 ਨਾ, ਐ ਐਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਸਿਆਣੇ ਬੱਚੇ ਬਣੀ ਨਾ।
ਹੁਣ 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 ਦੱਸ ਆ ਤਾਂ ਚੱਕ ਲਾ ਇਧਰੋਂ
ਮੇਰਾ ਸਮਾਨ, ਹਾਏ ਮੇਰਾ ਸਾਰਾ ਸਮਾਨ ਖਿਲਾਰਤਾ ਈ। ਹਾਂ, ਪਰੇ ਹੋ ਜਾ। ਮਾੜੇ ਕਸਟਮਰ ਵੀ ਨਾ ਹੋਣ ਸਕਿਨ ਕੇਅਰ ਕਰਾਉਣ ਵਾਲੇ।
ਨਾ ਪੰਗੇ ਲੈ ਕੇ ਇੱਥੇ ਜਾਣਾ।
ਆਏ ਮੈਮ ਮੈਮ ਡੀਟੌਕਸ ਵਾਟਰ ਪੀ ਲਓ।
ਮੈਂ ਬਣਾ ਕੇ
ਆ ਇੱਕ ਝੋਲਾ ਮੈਮ ਨੂੰ ਵੀ ਲਿਆ ਕੇ ਦਿੱਤਾ ਸੀਗਾ ਤੇ ਮੈਮ ਨੇ ਵਿੱਚ ਪਤਾ ਕੀ ਪਾਇਆ? ਤਾਂ ਦੀਂਦਾ ਹੀ ਨਹੀਂ। ਮੇਰਾ ਬੈਗ ਵੇਖ ਲਓ, ਇਹਦਾ ਬੈਗ ਵੇਖ ਲਓ, ਦੋ ਕ ਓ ਯਾਰ ਕਿੱਡਾ ਦੋ ਕੁ ਵਿਚਾਰੇ ਨੇ ਕੰਨਾਂ 'ਚ ਮਾਰਨ ਵਾਲੇ, ਇੱਕ ਬਰਸ਼, ਕੋਲਗੇਟ ਵੀ ਮੇਰੇ ਤੋਂ ਮੰਗਣੀ ਆ।
ਸ਼ੈਂਪੂ ਸਾਬਣ ਵੀ ਨਹੀਂ ਹੈਗਾ ਇੱਥੇ ਤਾਂ।
ਇਹਦੇ ਕੋਲੇ ਕੁਝ ਨਹੀਂ ਹੈਗਾ ਗਾ। ਝੋਲਾ ਹੀ ਇਹਨੂੰ ਵੀ ਲਿਆ ਕੇ ਦਿੱਤਾ, ਏਡੀ ਗੱਲ ਨਹੀਂ ਹੈਗੀ, ਬਰਾਬਰ ਚੀਜ਼ ਲਿਆ ਕੇ ਦਿੰਨੇ ਆ, ਪਰ ਇਹਨਾਂ ਕੋਲੇ ਸਮਾਨ ਹੀ
ਮੈਂ ਕਰਨਾ ਕੀ ਇਹਦੇ ਚ ਸਮਾਨ
ਓ
ਯਾਰ? ਆ ਲਾ ਦੇ ਯਾਰ, ਮੈਨੂੰ ਸਾਹ ਨਹੀਂ ਆਉਂਦਾ,
ਸਾਹ ਤੇਰੇ ਨੱਕ ਤੇ ਨਾ ਮੈਂ ਨੱਕ ਤੇ ਲਾਇਆ, ਨਾ ਮੈਂ ਮੂੰਹ ਤੇ ਲਾਇਆ, ਨਾ ਮੈਂ ਨੱਕ ਤੇ ਲਾਇਆ, ਨਾ ਮੈਂ ਮੂੰਹ ਤੇ ਲਾਇਆ, ਤੈਨੂੰ ਸਾਹ ਕਿਵੇਂ ਨਹੀਂ ਆਉਂਦਾ?
ਮੈਨੂੰ ਹੋਰ ਹੀ ਹੋਈ ਜਾਂਦਾ। ਮੈਂ ਨਹੀਂ ਕਦੇ ਕੁਛ ਲਾਇਆ ਮੂੰਹ 'ਚ। ਕੀ ਹੋਈ ਜਾਂਦਾ, ਹੋਰ ਹੀ ਅਜੀਬ ਜਿਹਾ ਹੋਈ ਜਾਂਦਾ। ਲਾ ਦੇ ਇਹਨੂੰ।
ਦੇਖੋ ਵੀ ਇਹ ਗਲਤ ਗੱਲਾਂ, ਪੰਦਰਾਂ ਵੀਹ ਮਿੰਟ ਲੱਗਾ ਰਹਿੰਦਾ। ਮੈਂ ਆਪਦਾ ਮਹਿੰਗੇ ਭਾਅ ਦੀ ਚੀਜ਼ ਵੀ ਵੇਸਟ ਕੀਤੀ ਹੈ ਤੁਹਾਡੇ ਤੇ।
ਇਹ ਕੀ ਹੁਣ ਇਹ ਇਹ ਕਰੂਗਾ ਕੀ ਅੰਦਰੋਂ?
ਇਹ ਇੱਕ ਲਾ ਕੇ ਮੈਂ ਬਾਅਦ ਚ ਤੇ ਇਸ ਹਾਂ ਇਹ ਸਕਿਨ ਨੂੰ ਸੌਫਟ ਕਰੂਗਾ ਤੇਰੇ ਨਾਲ।
ਕੋ ਕਰ ਰਿਹਾ ਹੈ ਹੁਣ? ਮੈਂ ਸਖੋਫਟ ਕਰਕੇ ਕਿੱਥੇ ਲੈ ਕੇ ਜਾਣੀ ਸੀ? ਇੱਥੇ ਹੁਣ ਫੇਰ ਮਿੱਟੀ 'ਚ ਜਾਣਾ।
ਤੇ ਸਨਸਕਰੀਨ ਲਾ ਕੇ ਮੂੰਹ ਢੱਕ ਕੇ ਰੱਖੀ ਨਾ, ਮੇਰੇ ਕੋਲ ਮਾਸਕ ਪਏ, ਮਾਸਕ ਪਾ ਲਈ।
ਸਾਡੇ ਤਾਂ ਨਹੀਂ ਉਹ ਚੋਚਲੇ ਹੁੰਦੇ ਮੂੰਹ ਢੱਕ ਕੇ, ਉਹ ਛਬਰੀ ਕਰਦੇ ਆ। ਜੱਟਾਂ ਦੇ ਪੁੱਤ ਨਹੀਂ ਮੂੰਹ ਢੱਕਦੇ, ਐਂ ਚੱਲਦੇ ਆ।
ਦਿਲ ਜੱਟਾਂ ਦੇ ਮੁੰਡੇ ਦੇ ਮਾਸਕ ਲਾ ਕੇ ਬਾਤਾ ਮੈਂ
ਇਹ ਉਹ ਉਹ ਤਾਂ ਕੰਮ ਉਹਨਾਂ ਦੇ ਆ ਜਿਨ੍ਹਾਂ ਨੇ ਏਸੀਆਂ 'ਚ ਬਹਿਣਾ, ਸਾਡਾ ਪਤਾ ਹੀ ਨਹੀਂ ਕੀ ਕਰਨਾ ਜੱਟਾਂ ਨੂੰ। ਆ ਆ ਆ ਚੀਜ਼ਾਂ ਸੌਂਦੀਆਂ ਹੀ ਨਹੀਂ ਸਾਨੂੰ ਤਾਂ।
ਹੈਂ।
ਬਸ ਕਰ, ਖਹਿੜਾ ਛੱਡ ਦੇ ਤੂੰ, ਮੇਰਾ ਜਲੂਸ ਕੱਢ ਛੱਡਣਾ।
ਐਡੀ ਛੇਤੀ ਐਡੀ ਛੇਤੀ ਕਿਵੇਂ ਤੇਰਾ ਖਹਿੜਾ ਛੱਡ ਦਈਏ?
ਮੇਰਾ ਤਾਂ ਫੋਨ ਵੀ ਨਹੀਂ ਮੈਨੂੰ ਪਛਾਣਦਾ ਹੁਣ।
ਇਹ ਵੀ ਕਹਿੰਦਾ
ਪਾਸਵਰਡ ਪਤਾ ਨਾ, ਪਾਸਵਰਡ ਲਾ ਲਾ।
ਮੈਨੂੰ ਪਹਿਲੀ ਵਾਰੀ ਵੀ ਇਹਨੇ ਮੈਨੂੰ ਪਛਾਣ ਤੋਂ ਇਨਕਾਰ ਕਰਤਾ। ਆ ਲਾ ਦੇ ਅੱਜ ਸਿਆਪਾ ਜਿਹਾ ਮੇਰੇ ਮੂੰਹ ਤੋਂ, ਕਿਉਂ ਮੇਰਾ ਲਹੂ ਪੀਤਾ ਤੂੰ? ਮੈਂ ਮੈਂ ਮੈਨੂੰ ਮੈਨੂੰ ਮੇਰੇ ਤੋਂ ਮੈਨੂੰ ਇਹ ਨਹੀਂ ਸਮਝਦਾ, ਮੈਂ ਮੈਨੂੰ ਇਹ ਕਰਕੇ ਤੂੰ ਕੀ ਕਰਨਾ ਵਾ?
ਚਲ ਉੱਠ ਕੇ ਤਾਂ ਬੈਠ। ਉਹ ਲਾਈਟ ਬੰਦ ਕਰੀ ਮਾੜੀ ਜਿਹੀ ਪਿਛਲੀ, ਮੈਨੂੰ ਤੇਰਾ ਮੂੰਹ ਨਹੀਂ ਦਿਖਦਾ। ਹਾਂ, ਅਬ ਦਿਖ ਰਹਾ। ਹੁਣ ਹੁਣ ਫੋਨ ਖੋਲ।
ਹੁਣ ਖੁੱਲੂਗਾ।
ਅੱਖਾਂ ਨਾਲ ਖੋਲ ਜਾਂਦਾ ਹੁੰਦਾ। ਕੋਵਿਡ ਚ ਮਾਸਕ ਪਾ ਕੇ, ਕੋਵਿਡ ਚ ਮਾਸਕ ਪਾ ਕੇ ਖੋਲਦੇ, with with mask without mask ਵੀ ਪੁੱਛਦਾ ਹੁੰਦਾ ਉਹ।
ਲੈ
ਤਾਂ ਪਾਸਵਰਡ ਲਾ ਲਾ, ਕੋਈ ਨਹੀਂ, ਕਿੱਡੀ ਕੁ ਗੱਲ ਆ, ਕਿਹੜੀ ਤੂੰ ਤਿਜੋਰੀ ਖੋਲਣੀ ਆ।
ਤੂੰ ਫੇਰ ਵੀ ਯਾਰ, ਇਹ ਤਾਂ ਮੇਰਾ ਫੋਨ ਮੈਨੂੰ ਪਛਾਣਨੋਂ ਹਟ ਗਿਆ। ਲਾ ਦੇ ਇਹਨੂੰ, ਮੈਨੂੰ ਬੰਦਿਆਂ ਨੇ ਨਹੀਂ ਪਛਾਣਨਾ, ਵਲੌਗ ਵਾਲਿਆਂ ਨੇ ਨਹੀਂ ਪਛਾਣਨਾ ਵੀ ਮੈਂ ਉਹੀ ਆ,
ਭਾਈ ਇਹ ਉਹੀ ਟਰੱਕਰ ਆ।
ਉਹੀ ਟਰੱਕਰ ਆ ਮੈਂ। ਬਸ ਕਰ ਹੁਣ, ਛੱਡ ਦੇ ਖਹਿੜਾ, ਇਹਨੂੰ ਲਾ ਦੇ। ਮੈਨੂੰ ਸ- ਪਤਾ ਨਹੀਂ ਕਿਉਂ ਮੈਨੂੰ ਮੈਨੂੰ ਸਾਹ ਔਖੇ ਜਿਹੇ ਆ ਰਹੇ ਇਹਦੇ ਨਾਲ।
ਆਏ ਤਾਂ ਨਹੀਂ ਅੱਜ ਮੇਰੀ ਜਾੜ ਥੱਲੇ ਆਇਆ। ਹਾਏ ਲੱਗਾ ਤੇਰੇ ਮੂੰਹ ਤੇ, ਨਾ ਤੇਰੇ ਨੱਕ ਤੇ ਲੱਗਾ, ਨਾ ਤੇਰੇ ਮੂੰਹ ਤੇ ਲੱਗਾ, ਤੇਰੇ ਸਾਹ ਕਿਹਦਾ?
ਮੈਨੂੰ ਹੋਰ ਹੋਰ ਜਿਹਾ ਹੀ ਹੋਈ ਜਾਂਦਾ ਵੀ ਹੋਰ ਜਿਹਾ ਹੋ ਰਿਹਾ, ਹੋਰ ਜਿਹਾ ਹੀ, ਪਤਾ ਨਹੀਂ ਕਿਉਂ। ਖਣੀ ਤਾਂ ਮੈਂ ਲਾਇਆ ਨਹੀਂ ਕੋਈ ਮੂੰਹ ਤੇ ਕਦੇ ਤਾਂ।
ਇਹ ਤੇਰੀ ਸਕਿਨ ਦੀਆਂ ਇੰਪਿਉਰਿਟੀਜ਼ ਨਿਕਲ ਰਹੀਆਂ ਵਾ।
ਨਿਕਲ ਰਹੀਆਂ ਫਿਰ ਬੰਦ ਕਰ ਦੇ ਵੀਡੀਓ ਪਲੀਜ਼, ਵਲੌਗ ਨਾ ਪਾਈ, ਇਹ ਨਾ ਪਾਈ
ਇਹ ਤੇ ਪਊਗਾ।
ਯਾਰ। ਦੱਸ ਕੋਣ ਲੋਕਾਂ ਨੇ ਕਹਿਣਾ, ਲੋਕਾਂ ਨੇ ਕਹਿਣਾ ਲੋਕਾਂ ਨੇ ਕਹਿਣਾ ਵੀ ਇਹ ਕੀ, ਉਹਨੂੰ ਕਹਿੰਦੇ ਕੁੜੀਆਂ ਵਾਲੇ ਲੱਛਣ ਕਰਦਾ।
ਮੈਨੂੰ ਤਾਂ ਵਰਲਡ ਵਾਈਡ ਭੁੱਖ ਬਣਾਤਾ। ਕੁੜੀ ਨੇ ਕੀਤੇ ਆ, ਦੀਂਦਾ ਹੀ ਆ ਸਾਰਿਆਂ ਨੂੰ।
ਭਾਈ ਮੇਰੀ ਗਲਤੀ ਨਹੀਂ, ਮੇਰੀ ਦੀਦੀ ਨੇ ਕੀਤਾ ਵਾ। ਮੇਰੀ ਦੀਦੀ ਬੜੀ ਮੇਰੀ ਦੀਦੀ ਬੜੀ ਭੈੜੀ ਆ, ਇਹ ਦੇਖ ਲਓ ਤੁਹਾਡੇ ਸਾਹਮਣੇ।
ਦੀਦੀ ਕੀ ਹੁੰਦਾ? ਆਏ ਅੱਜ ਇਹਨੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੀਦੀ ਕਿਹਾ ਵੈਸੇ।
ਮੇਰੀ ਦੀਦੀ ਨੇ ਕੀਤਾ ਇਹ ਸਾਰਾ, ਨਿੱਕਾ ਹੁੰਦਾ ਉਹਨਾਂ ਦੀ ਦੀਦੀ।
ਹਾਏ ਓ ਮੇਰੀ ਨੰਨੂ
ਕੈਮਰਾ ਇਹਨੂੰ ਪੱਟ ਦੇ, ਐਡਾ ਨਹੀਂ ਇਹਨੂੰ ਪਿਆਰ ਚਾਹੀਦਾ ਲਾ।
ਗਏ ਤਾਂ ਟੱਟ ਟੱਟ ਪੈਂਦਾ ਯਾਰ, ਇਹ ਤਾਂ ਟੱਟ ਟੱਟ ਪੈਂਦਾ ਵਾ।
ਮੰਮੀ ਨੂੰ ਫੋਨ ਲਾਉ, ਮੰਮੀ ਮੇਰਾ ਮੇਰੇ ਤੇ ਅਤਿਆਚਾਰ ਕਰ ਰਹੀ, ਮੈਨੂੰ ਆਹ ਗੁੱਠ ਚ ਲਾਇਆ, ਆਹ ਖੁੰਝੇ ਮੇ ਲਗਾਇਆ ਹੁਆ।
ਜਾ ਲਾ, ਚੱਲ ਚੱਲ ਮੰਮੀ ਨੂੰ ਵੀਡੀਓ ਕਾਲ ਲਾ, ਮੰਮੀ ਨੂੰ ਵੀਡੀਓ ਕਾਲ ਲਾ, ਮੰਮੀ ਹਟਦੀ ਨਹੀਂ।
ਸੋ ਉੱਥੇ ਹਨੇਰਾ ਹੋ ਗਿਆ, ਇੱਕ ਵੱਜ ਗਿਆ, ਇੱਕ ਵੱਜ ਗਿਆ, ਸੌਂ ਗਏ ਹੋਣੇ, ਸੌਂ ਗਏ ਹੋਣੇ ਉਹ, ਸੌਂ ਗਏ ਹੋਣੇ।
ਮੰਮੀ ਹੁਣੇ ਲਾ ਕੇ ਹਟੀ ਮੈਨੂੰ ਥੋੜਾ ਟਾਈਮ ਪਹਿਲਾਂ ਫੋਨ। ਲਾ। ਨਹੀਂ ਸੁੱਤੇ ਹੋਣੇ,
ਜੇ ਸੁੱਤੇ ਹੋਏ ਫਿਰ ਅੱਜ ਤੂੰ ਚੀਜ਼ੀ ਖਵਾਏਂਗੀ, ਤੇ ਜੇ ਜਾਗਦੇ ਹੋਏ ਫਿਰ ਮੈਂ ਖਵਾਉਂ।
ਮੈਨੂੰ ਪਤਾ ਮੇਰੀ ਮੰਮੀ ਨੇ ਉਹਦੇ ਫੋਨ ਚੱਕ ਲੈਣਾ।
ਚੱਕੂਗੀ ਪਰ ਸੁੱਤੀ ਹੋ।
ਵੀਡੀਓ ਕਾਲ ਸੁੱਤੇ ਤਾਂ ਹੋਣਾ ਹੀ ਆ, ਪਤਾ ਹੀ ਆ, ਮੰਮੀ ਉਹਦੇ ਫੋਨ ਚੱਕ ਲੈਂਦੀ ਆ।
ਮੰਮੀ ਨੇ ਨੈਟ ਬੰਦ ਕਰਕੇ ਸੌਂ ਗਈ, ਦੇਖ ਲਓ,
ਹਾਏ
ਆ ਦੇਖ ਲੈ,
ਮੰਮੀ, ਅੱਜ ਮੰਮੀ ਵੀ ਮੇਰੇ ਤੋਂ ਪੈਸੇ ਕਢਵਾਓ ਲੱਗਦਾ। ਨਹੀਂ, ਰਿੰਗਿੰਗ ਹੋ ਗਿਆ। ਯੈਸ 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 ਯੈਸ, ਚੱਕ ਲਾ ਮੰਮੀ, ਇਹ ਚੱਕ ਲਾ ਮੰਮੀ, ਇਹ ਚੱਕ ਲਾ, ਤੇਰੇ ਪੁੱਤ ਦੀ ਜੇ ਪੁੱਤ ਦੀ ਜੇਬ ਦਾ ਸਵਾਲ ਆ।
ਇੱਕੋ ਵਾਰੀ ਦੀ ਗੱਲ ਆ, ਉਹਨੇ ਚੱਕ।
ਆ ਚੱਕ।
ਹੈਲੋ, ਸੁੱਤੀ ਸੀ ਮਾਤਾ?
ਨਹੀਂ ਨਹੀਂ ਕਹਦੇ ਨਹੀਂ ਮੰਮੀ।
ਸੁੱਤੀ ਸੀ ਨਾ ਤੂੰ?
ਨਹੀਂ। ਯੈਸ ਯੈਸ।
ਨਹੀਂ ਨਹੀਂ, ਤੂੰ ਸੱਚੀ, ਤੈਨੂੰ ਮੇਰੀ ਸਹੁੰ ਝੂਠ ਨਾ ਮਾਰੀ, ਸੁੱਤੀ ਸੀ ਕਿ ਜਾਗਦੀ? ਸੱਚੀ ਸੱਚੀ ਦੱਸ ਦੇ, ਤੈਨੂੰ ਸਹੁੰ ਆ ਮੇਰੀ, ਜਾਂ ਸੁੱਤੀ ਸੀ ਨਾ ਤੂੰ?
ਐਂ ਜੇ ਨਹੀਂ ਪਤਾ ਅੱਧ ਵਿਚਾਲੇ ਜੇ ਸੀ।
ਬਸ ਨਹੀਂ ਸੁੱਤੀ ਹੀ ਐ ਨਾ ਗਿਆ।
ਨਹੀਂ ਚੱਲ ਤੇਰੇ ਤੂੰ ਫਿਰ ਕੀ ਕਰਦੀ ਪਈ ਸੀ? ਅੱਖਾਂ ਖੁੱਲੀਆਂ ਸੀ, ਅੱਖਾਂ ਬੰਦ ਸੀ, ਇਹ ਦੱਸ।
ਨਹੀਂ ਨਹੀਂ, ਅੱਖਾਂ ਤਾਂ ਬੰਦ ਹੀ ਸੀ, ਅੱਧ ਵਿਚਾਲੇ ਜੀ ਸੀ, ਤੈਨੂੰ ਆਖੀ ਤੇ
ਬਸ ਅੱਖਾਂ ਬੰਦ ਸੀ, ਮਤਲਬ ਬੰਦਾ ਸੁੱਤਾ। ਹੁਣ ਇਹ ਆਪਦੀ ਧੀ ਦਾ ਪੱਖ ਲੈ ਰਹੀ ਹੈ ਵੀ ਉਹਦੇ ਪੈਸੇ ਨਾ ਲੱਗ ਜਾਣ।
ਮਾੜੀ ਵੀਡੀਓ ਕਾਲ ਨਹੀਂ।
ਨਾ ਨਾ, ਵੀਡੀਓ ਕਾਲ ਤੇ ਹੁਣੇ ਹੁਣੇ ਚੱਲ ਵੀਡੀਓ ਕਾਲ
ਨਹੀਂ ਨਹੀਂ, ਮੈਂ ਐਂ ਆਖਿਆ ਅੱਧ ਵਿਚਾਲੇ ਜੇ ਸੀ ਵੀ ਐ।
ਜਿਹੜੀ ਗੱਲ ਜਿਹੜੀ ਜਿਹੜੀ ਗੱਲ ਲਈ ਇਹਨੇ ਮੰਮੀ ਇਹਨੇ ਮੰਮੀ ਮੇਰੀਆਂ ਸ਼ਿਕਾਇਤਾਂ ਲਾਉਣ ਨੂੰ ਫੋਨ ਲਾਇਆ।
ਚੱਕ ਹੁਣੇ ਹੁਣੇ ਵੀਡੀਓ ਕਾਲ ਚੱਕ। ਆ ਦੇ ਲਾ, ਇਹਨੇ ਮੈਨੂੰ ਆ ਖੂੰਜੇ 'ਚ ਲਾ ਰੱਖਿਆ ਤੇ ਕਦੇ ਕੀ ਮੂੰਹ ਤੇ ਰਗੜਦੀ, ਕਦੇ ਕੀ ਕਰਦੀ, ਇਹਨੂੰ ਹਟਾ ਲਾ।
ਕਰਵਾਲਾ ਸਾਫ ਹੋ ਗਈ ਸੀ, ਮੂੰਹ ਸਾਫ ਕਰਦੀ ਆ।
ਮੂੰਹ ਸਾਫ ਨੂੰ ਕਹਾਂ ਜਨਾਨੀ ਹੈ,
ਮੰਮੀ ਮੂੰਹ ਵੇਖੀ ਇਹਦਾ, ਮੰਮੀ ਮੂੰਹ ਵੇਖੀ ਇਹਦਾ, ਕਹਿੰਦਾ ਕਿ ਮੈਨੂੰ ਤਾਂ ਸਾਹ ਨਹੀਂ ਆਉਂਦਾ। ਲੈ ਇਹਦੇ ਨਾਲ ਸਾਹ ਨਹੀਂ ਆਉਣਾ, ਮੂੰਹ ਵੀ ਨੰਗਾ ਇਹਦਾ, ਨੱਕ ਵੀ।
ਇਹ ਲੋ ਲੱਛਣ ਕਰਦੀ ਮਾਤਾ।
ਆ ਨੱਕ ਨੁੱਕ ਤੇ ਲਾ ਦੇ, ਉਹ ਕੱਲ ਜੇ ਨਿਕਲਣ ਵਾਲਾ ਵਾ ਅੱਗੇ ਲੈ ਕੇ।
ਮੰਮੀ ਨੂੰ ਵੀ ਪਤਾ ਕੀ ਆ।
ਚੱਲ ਠੀਕ ਹੈ, ਤੂੰ ਤਾਂ ਆਦੀ ਤੂੰ ਆਦੀ ਕੁੜੀ ਦਾ ਸਾਥ ਦਈ, ਹੁਣ ਲੈ ਲਈ ਮੇਰੇ ਤੋਂ ਡਾਲਰ।
ਆਵੇ।
ਹਾਂ ਕੋਈ ਨਾ ਮੰਮੀ ਆਪਣਾ ਖਾ ਖਾਂਦਾ ਖਾਤਾ ਆ।
ਨਹੀਂ
ਹੁਣ ਪੱਕਾ, ਹੁਣ ਮੈਂ ਹੁਣ ਮੈਂ ਭੇਜਣੇ ਨਹੀਂ ਪੈਸੇ, ਹੁਣ ਆਦੀ ਕੁੜੀ ਤੋਂ ਹੀ ਲਈ।
ਵੀ ਨਾ ਚਲੋ ਕੋਈ ਨਾ, ਠੀਕ ਹੈ।
ਓ ਓ ਓ ਏਡੀ ਬੇਇੱਜ਼ਤੀ ਵੀ ਨਾ ਹੋਵੇ ਕਿਸੇ ਦੀ, ਏਡੀ ਬੇਇੱਜ਼ਤੀ ਵੀ ਨਾ ਹੋਵੇ।
ਚੱਲ ਕੋਈ ਨਹੀਂ, ਹੁਣ ਹੁਣ ਇਹਨੂੰ ਲੱਗ ਇਹਨੂੰ ਮਹਿੰਗਾ ਮਹਿੰਗਾ ਪਊ ਇਹਨੂੰ ਹੁਣ ਮਾਤਾ ਨੂੰ।
ਬੇਇੱਜ਼ਤੀ ਥੋੜਾ ਹੋਈ। ਨਹੀਂ, ਬੇਇੱਜ਼ਤੀ ਇਹ ਚ ਕਾਹਦੀ? ਮੈਂ ਕਿਹਾ ਚੱਲ ਠੀਕ ਆ।
ਚੱਲ ਮੰਮੀ ਦੇ ਦੇ ਮਾੜਾ ਜਿਹਾ ਇਹਦਾ ਸਾਥ, ਕੋਈ ਨਾ ਰੋਈ ਜਾਂਦਾ।
ਨਹੀਂ ਨਹੀਂ ਦੇ- ਕੋਈ ਨਹੀਂ, ਮੈਂ ਆਦੇ ਡੈਡੀ ਨੂੰ ਫੋਨ ਲਾ ਲੂੰਗਾ।
ਲਾ ਲਾ ਡੈਡੀ ਨੂੰ ਫੋਨ।
ਹਾਂ, ਮੇਨ ਪ੍ਰਧਾਨ ਮੇਰੇ ਲਈ ਆ।
ਨਹੀਂ ਉਹ ਵੀ ਉਹ ਵੀ ਨਹੀਂ ਤੇਰਾ ਸਾਥ ਦਿੰਦਾ। ਜੋ ਗੱਲ ਮੇਰੀ ਆ ਜੇ ਫਿਰ ਤਾਂ ਨਹੀਂ ਦਿੰਦੇ ਸਾਥ ਤੇਰਾ।
ਬੱਲੇ ਤੇਰੇ, ਇਹਨੂੰ ਵਿਆਹ ਦੇਣਾ ਸੀ, ਟੈਨਸ਼ਨ ਨਹੀਂ ਲੈਣਾ।
ਮੇਰਾ ਫਿਰ ਤਾਂ ਨਹੀਂ ਸਾਥ ਛੱਡਦੇ ਜਦੋਂ ਗੱਲ ਤੇਰੀ ਤੇ ਮੇਰੀ ਆ ਜੇ।
ਮਾਤਾ, ਆਪਾਂ ਇਹਨੂੰ ਵਿਆਹ ਦੇਣਾ ਹੁਣ ਛੇਤੀ।
ਹਾਂ, ਵਿਆਹ ਹੀ ਦੇਣਾ ਭਾਈ, ਚੰਗਾ ਘਰ ਮਿਲ ਗਿਆ ਨਾ ਵਧੀਆ ਤੇ ਵਿਆਹ ਹੀ ਦੇਣਾ ਕੁੜੀ ਨੂੰ।
ਯਾਰ ਤੁਸੀਂ ਮੇਰੇ ਤੋਂ ਤੁਸੀਂ ਤਾਂ ਮੇਰੇ ਟਿੰਡ ਫੋੜੀ ਚਕਾਉਣ ਨੂੰ ਫਿਰਦੇ ਆ।
ਬਸ ਠੀਕ ਹੈ, ਠੀਕ ਹੈ ਮਾਤਾ, ਸੌਂ ਜਾ।
ਨਹੀਂ ਨਹੀਂ, ਟੈਂਡ ਫਾੜੀ ਗਿਆ ਚ ਪਾਉਣ ਪੁੱਤ ਕਰੇ ਤੁਸੀਂ ਆਪਦੇ ਪੁੱਤ ਭੈਣ
ਆ ਮੈਂ ਵੀਡੀਓ ਹੀ ਕੱਟਣ ਲੱਗਾ ਹੀ। ਲੋ ਗਾਇਸ, ਸਾਡਾ ਮੁੰਡਾ ਪਤਾ ਨਹੀਂ ਕਿਹੜੇ ਸ਼ੌਕ 'ਚ ਆ। ਪਹਿਲਾਂ ਅਸੀਂ ਇਹਦੇ ਆਹ ਵਾਲਾ ਸਿਰਮ ਲਗਾਤਾ ਆ, ਇਹ ਮੈਂ ਵੀਡੀਓ ਬਣਾਉਣਾ ਭੁੱਲ ਗਈ। ਨੈਕਸਟ is this one. ਹੁਣ ਆਪਾਂ ਇਹਦੇ ਆਹ ਕਰੀਮ ਲਗਾਵਾਂਗੇ।
ਪਤਾ ਨਹੀਂ ਇਹਨੇ ਮੇਰੇ ਕਿਹੜੇ ਜਨਮ ਦਾ ਬਦਲਾ ਲੈਣਾ।
ਕੀ
ਮੇਰੇ ਮੂੰਹ ਨੇ ਕਹਿਣਾ, ਕੁੜੀ ਆ ਵਾ, ਕਦੇ ਤੂੰ ਕੁਝ ਵੀ ਨਹੀਂ ਲਾਇਆ, ਅੱਜ ਤੂੰ ਸਾਰਾ ਕੁਝ ਹੀ ਥੱਪੀ ਉਹਨਾਂ ਮੇਰੇ ਤੇ। ਉਹ ਨਾ ਮੈਨੂੰ ਰਿਐਕਸ਼ਨ ਰਿਐਕਸ਼ਨ ਹੋ ਜਾਣਾ।
ਨਹੀਂ ਸੌਂ ਲੱਗੇ ਤੇਰੀ ਸਕਿਨ ਉਹ ਹੋ ਗਈ ਆ, ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਸੌਫਟ ਹੋ ਗਈ ਆ ਤੇ ਬਹੁਤ ਕਲੀਨ ਹੋ ਗਈ ਆ। ਮਜ਼ਾਕ ਨਹੀਂ ਕਰਦੀ ਮੈਂ।
ਮੈਂ ਸੌਫਟ ਕਲੀਅਰ ਕਰਕੇ ਕਰਨਾ ਕੀ ਆ?
ਮੈਂ ਚਾਹੁੰਦੀ ਆ ਤੇਰੀ ਸੌਫਟ ਕਰਨਾ, ਸਕਿਨ ਕਲੀਨ ਕਰਨਾ। ਤੇਰੀ ਭੈਣ ਚਾਹੁੰਦੀ ਆ ਨਾ।
ਕੋਈ ਬਚਾ ਲਓ ਮੈਨੂੰ, ਮੈਂ ਸਨੈਪ ਬਣਾ ਕੇ ਪਾਉਣਾ, ਮੈਨੂੰ ਬਚਾ ਲਓ ਕੋਈ ਨਾ। ਵੇ ਭਾਈ, ਬਚਾ ਲਓ ਕੋਈ ਹੈ ਨਾ ਮੈਨੂੰ, ਮੇਰੇ ਤੇ ਅਤਿਆਚਾਰ ਕਰ ਰਹੀ ਹੈ ਦੁਸ਼ਟ ਪ੍ਰਾਣੀ, ਮੈਨੂੰ ਬਚਾ ਲਓ। ਬਰੈਂਪਟਨ ਵਾਸੀਓ, ਮੈਨੂੰ ਬਚਾ ਲਓ। ਏ ਭਾਈ ਨਾ ਯਾਰ,
ਕੀ ਆ ਟੱਪੀ ਆਂਦਾ?
ਆ ਬੰਦ ਕਰੀ, ਮੇਰਾ ਹੱਥ ਨਹੀਂ।
ਮੇਰੇ ਹੱਥ ਗੰਦੇ ਹੋਏਗੇ, ਫਿਰ ਮੈਂ ਤੇਰੀ ਸਕਿਨ ਤੇ ਕਿਵੇਂ ਲਾਉਂ? ਪਰਿਓ
ਉਹ ਬਚਾ ਲਓ ਮੈਨੂੰ, ਇਹ ਤੋਂ ਬਚਾ ਲਓ ਕੋਈ ਹੈ ਨਾ। ਰਹਿਮ ਨਹੀਂ ਕਰ ਰਹੀ, ਤਰਸ ਨਹੀਂ ਕਰ ਰਹੀ ਮੈਨੂੰ। ਕੀ ਕਰੀਮਾਂ।
ਚੁੱਪ ਕਰ ਜਾ, ਜ਼ੁਬਾਨ ਮਾਰੀ ਜਾਂਦਾ। ਚੁੱਪ ਚੁੱਪ ਕਰਕੇ ਬਹਿ ਜਾ।
ਬਚਾ ਲਓ ਮੈਨੂੰ, ਇਹ ਦੁਸ਼ਟ ਪ੍ਰਾਣੀ ਮੇਰੇ ਤੇ ਅਤਿਆਚਾਰ ਕਰ ਰਹੀ ਹੈ।
ਦੁਸ਼ਟ ਪ੍ਰਾਣੀ ਕਹਿਣਾ ਮੈਨੂੰ।
ਉਹ ਬਚਾ ਲਓ ਮੈਨੂੰ, ਇਹ ਤੋਂ ਬਚਾ ਲਓ ਕੋਈ ਹੈ ਨਾ। ਰਹਿਮ ਨਹੀਂ ਕਰ ਰਹੀ, ਤਰਸ ਨਹੀਂ ਕਰ ਰਹੀ ਮੈਨੂੰ। ਕੀ ਕਰੀਮਾਂ।
ਚੁੱਪ ਕਰ ਜਾ।
ਉਹ ਬਚਾ ਲਓ ਮੈਨੂੰ, ਇਹ ਤੋਂ ਬਚਾ ਲਓ ਕੋਈ ਹੈ ਨਾ।
ਲਾਸਟ ਸਟੈਪ ਹੈਗਾ ਸਾਡਾ ਸਨਸਕ੍ਰੀਨ ਲਾਉਣਾ, ਕਿਉਂਕਿ ਇਹ ਸਾਡੀ ਜੈਂਸ ਨੇ ਧੁੱਪੇ ਜਾਣੋਂ ਹਟਣਾ ਨਹੀਂ ਆ। ਸੋ ਆਪਾਂ ਹੁਣ ਇਹਦੀ ਸਨਸਕ੍ਰੀਨ ਲਾਉਣੇ ਆ।
ਕਾਹਨੂੰ? ਬਚਾ ਲਓ ਮੈਨੂੰ, ਮੈਂ ਦੁਸ਼ਟ ਪ੍ਰਾਣੀ ਮੇਰੇ ਤੇ ਅਤਿਆਚਾਰ ਕਰ ਰਹੀ ਹੈ।
ਐ ਐ ਹੀ ਕੱਢ ਲੈਣੀ ਅਸੀਂ। ਦੁਸ਼ਟ ਪ੍ਰਾਣੀ ਕਹਿਣਾ ਮੈਨੂੰ। ਆਈ
ਬਚਾ ਲਓ ਮੈਨੂੰ, ਇਹ ਤੋਂ ਬਚਾ ਲਓ ਕੋਈ ਹੈ।
ਚਲੋ ਗਾਇਜ਼, ਮੈਂ ਇਹਦੇ ਸਨਸਕ੍ਰੀਨ ਲਾ ਦਾਂ, ਫਿਰ ਮੈਂ ਕੈਮਰਾ ਦੁਬਾਰਾ ਔਨ ਕਰਦੀ ਆ।
ਲਓ ਜੀ,
ਹੁਣ ਆਉਂਦਾ ਹੀ।
ਅੱਗੇ ਆਵਾਜ਼ ਨਹੀਂ ਸੀ ਆਈ, ਸਾਨੂੰ ਹੁਣ ਪਤਾ ਲੱਗਾ ਮਾਲ ਥੋੜਾ ਜਿਹਾ ਜ਼ਿਆਦਾ ਖਾਧਾ ਗਿਆ ਮੇਰਾ ਵੀਰ, ਮਾਫੀ। ਅੱਗੇ ਅੱਗੇ ਵਾਲੀਆਂ ਵੀਡੀਓ 'ਚ ਆਵਾਜ਼ ਨਹੀਂ ਆਈ। ਇਹ ਇਹ ਦੱਸਣਾ ਚਾਹ ਰਹੇ ਸੀ ਵੀ ਇਹ ਭਰਾ ਆਪਾਂ ਨੂੰ ਮਿਲਣ ਆਇਆ ਤੇ ਬਾਈ ਨੇ ਆਪਾਂ ਨੂੰ ਚੀਜ਼ੀਆਂ ਚੂਜੀਆਂ ਖਵਾਈਆਂ ਤੇ ਹੁਣ ਫਾਈਨਲੀ ਬਾਈਆਂ ਦਾ ਮੈਂ ਰੋਟੀ ਵੀ ਚੱਕ ਕੇ ਦੇਣੀ ਟਿਫਨ।
ਨਹੀਂ ਨਹੀਂ, ਕੋਈ
ਮੈਂ ਤਾਂ ਬੜਾ ਕਿਹਾ ਪਰ ਨਹੀਂ, ਭਰਾ ਆਪਣਾ ਕਹਿੰਦਾ ਵੀ ਰੋਟੀ ਤਾਂ ਇੱਥੋਂ ਜਾਊਗੀ ਜਾਊਗੀ। ਤੇ thank you so ਹਾਂ Thank you so ਮੱਚ ਭਰਾ ਨੂੰ ਬਹੁਤ ਬਹੁਤ ਧੰਨਵਾਦ।
ਤੁਹਾਡੇ ਕਰਮਾਂ 'ਚ ਹੈਗੀ ਇੱਥੋਂ ਦੀ ਰੋਟੀ ਵੀ। ਨਹੀਂ ਨਹੀਂ, ਕੋਈ ਚੱਕਰ
ਤੇ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਾਈ ਦੀ ਆਈਡੀ ਪਾਉਂਦੇ ਆ ਤੇ ਸਾਰੇ ਜਣੇ ਫੋਲੋ ਕਰ ਲਓ। ਘੈਂਟ ਭਰਾ ਸਿਰਾ ਕਰਾਈ ਆਉਂਦਾ। ਪਹਿਲਾਂ ਤਾਂ ਕੀ ਸੀ ਵਾਹ ਜੀ ਵਾਹ ਵਾਲਿਆਂ ਦੇ, ਤੇ ਹੁਣ ਬਾਈ ਇੱਥੇ ਪੰਜਾਬੀ ਰੋਟੀ ਵਾਲਿਆਂ ਦੇ ਟਿਫਨ ਵੀ ਚੱਕ ਕੇ ਹੀ ਦਊਂਗਾ।
ਵਾਹ ਜੀ ਵਾਹ।
ਤੇ ਦਿਲਦਾਰ ਬੰਦੇ ਇਹ ਟਰੱਕਾਂ ਵਾਲੇ ਫਿਰ ਵਾਕਈ ਜਿਗਰੇ ਵੱਡੇ ਰੱਖਦੇ, ਇਹ ਤਾਂ ਇਹ ਤਾਂ ਮੰਨਣੀ ਗੱਲ ਪੈਣੀ ਹੈ।
ਲੋ ਵੀ ਦੋਸਤੋ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਦੇ ਨਾਲ ਹੀ ਪੰਗੇ ਸ਼ੁਰੂ ਹੋ ਗਏ। कर्म करने जाते हैं, ਕਾਂਡ ਹੋ जाते हैं। ਸਾਡਾ ਅਸੀਂ ਫਲਾਈਂਗ ਜੇ ਤੋਂ ਨਿਕਲੇ ਤੇ ਸਾਡਾ ਜਿਹੜਾ ਸੀਗਾ ਟਰੱਕ, ਨੂੰ ਪਤਾ ਨਹੀਂ ਕੀ ਹੋ ਗਿਆ, ਸਪੀਡ ਹੀ ਨਹੀਂ ਅਪ ਕਰਦਾ, ਹੱਥ ਤੋਂ ਗੇਅਰ ਨਹੀਂ ਵੜਦਾ। ਤੇ ਅਸੀਂ ਡਿਸਪੈਚ ਨੂੰ ਕਾਲ ਕਰੀ ਜਾਂਦੇ ਆ, ਕੰਪਨੀ ਨੂੰ ਕਾਲ ਕਰੀ ਜਾਂਦੇ ਆ, ਕੁਛ ਨਹੀਂ ਬਣ ਰਿਹਾ ਸਾਡਾ ਹਜੇ ਤੱਕ। ਤੇ ਮੈਂ ਓਨਾ ਚਿਰ ਨੂੰ ਆਪਦੀ ਪੇਟ ਪੂਜਾ ਕਰ ਲਈ ਆ।
ਉਧਰ ਹੋ ਮੈਨੂੰ ਜਾਣ।
ਆ ਅੱਕਿਆ ਪਿਆ ਹੁਣ ਇਹ, ਪੂਰਾ ਅੱਕਿਆ ਪਿਆ ਵਾ, ਪਰ ਕੁਛ ਕਰ ਨਹੀਂ ਸਕਦੇ, ਕੀ ਕਰ ਸਕਦੇ ਆ। ਹਾਏ ਰੱਬਾ, ਪੰਗੇ ਪੈ ਗਏ ਓਏ। ਕਿੱਥੇ ਅਸੀਂ ਹੁਣ ਜਾਣਾ ਸੀ? ਸਕਾਰਬਲੋ ਸਕਾਰਬਲੋ ਸਕਾਰਬਰੋ ਡਿਲੀਵਰੀ ਕਰਨ ਜਾਣਾ ਸੀ ਅਸੀਂ। ਅੱਜ ਹੈਗਾ ਮੰਡੇ, ਸੈਟਰਡੇ ਸੰਡੇ ਆਪਾਂ ਖੜੇ ਰਹੇ ਆ। ਮੰਡੇ ਸਾਡੀ ਡਿਲੀਵਰੀ ਹੈਗੀ ਸਕਾਰਬਰੋ, ਹੈਗੀ ਸੀ, ਪਤਾ ਨਹੀਂ ਹੈਗੀ ਹੈ, ਕੁਛ ਨਹੀਂ ਪਤਾ ਹਜੇ। ਡਿਲੀਵਰੀ ਕਰਕੇ ਉਸ ਤੋਂ ਬਾਅਦ ਲੱਭਣੀ ਸੀ ਪਿਕਅਪ ਕੋਈ ਉਹਨਾਂ ਨੇ, ਤੇ ਹੁਣ ਪਤਾ ਨਹੀਂ ਕੀ ਬਣੂਗਾ। ਬਹੁਤ ਟੱਕਰਾਂ ਮਾਰ ਰਹੇ ਆ, ਪਰ ਕੋਈ ਹੱਲ ਹੋ ਜਿਹਾ ਨਹੀਂ ਰਿਹਾ। I hope ਕਿ ਹੋ ਜਾਵੇ ਤੇ ਅਸੀਂ ਆਪਦੀ ਡਿਲੀਵਰੀ ਡਨ ਕਰ ਦਈਏ ਐਟਲੀਸਟ। ਸੋ ਦੇਖਦੇ ਹਾਂ ਹੁਣ ਕੀ ਬਣਦਾ।
ਵਿਚਾਰਾ ਲੱਗਾ ਪਿਆ ਸਾਡਾ ਮੁੰਡਾ। ਆ ਸੇਵਕਾ, ਕੰਮ ਖਤਰੇ ਵਾਲਾ ਕਿ ਨਹੀਂ? ਖਤਰੇ ਵਾਲਾ ਹੀ।
ਕਰਾਂਗਾ।
ਕੋਈ ਨਹੀਂ ਜੱਟਾ, ਕਰਾਂਗੇ। ये हमारे संगी साथी कर रहे हैं काम। ये ट्रक के नीचे जा रहे हैं। ਉੱਥੇ ਪਹੁੰਚ ਗਏ। ਉੱਥੇ ਇਹਦਾ ਕੋਈ ਸੈਂਸਰ ਸੈਂਸਰ ਲੱਗਾ ਹੋਇਆ ਵੱਡਾ ਜਿਹਾ। ਲੋ ਜੀ, ਸਾਡੀ ਫਿਸ਼ ਪਾਣੀ ਚੋਂ ਬਾਹਰ ਆ ਗਈ ਆ। ਆ ਫਿਸ਼ ਫੜ ਲਈ, ਫੜ ਲਈ, ਫੜ ਲਈ, ਫਿਸ਼ ਫੜ ਲਈ।
ਲਓ ਜੀ ਮਿੱਤਰੋ, ਟਰੱਕ ਆਪਣਾ ਤੁਰਦਾ ਨਹੀਂ ਪਿਆ ਸੀ, ਤੁਹਾਨੂੰ ਪਤਾ ਹੀ ਆ। ਤੇ ਬਾਈ ਸੱਦਿਆ ਹੁਣ ਮਿਸਤਰੀ, ਤੇ ਹੁਣ ਕੰਪਿਊਟਰ ਕੰਪਿਊਟਰ ਲਾ ਕੇ ਵੇਖਦਾ ਬਾਈ, ਚੈੱਕ ਕਰਦਾ ਵਾ ਵੀ ਕੀ ਇਹਨੂੰ ਕਹਾਣੀ ਆ। ਸਮਝ ਨਹੀਂ ਆਈ ਵੀ ਕੀ ਖੜਾ ਖੜੇ ਨੂੰ ਕੀ ਗੋਲਾ ਵੱਜ ਗਿਆ ਇਹਨੂੰ। ਤੇ ਵੇਖਦੇ ਆ ਬਾਈ, ਇੱਥੇ ਟਰੱਕ ਦਾ ਕੰਮ ਕਰਨ ਆਇਆ ਕਿਸੇ ਦਾ, ਤੇ ਬਾਈ ਨੂੰ ਹਾਕ ਮਾਰ ਲਈ ਮੈਂ, ਸਾਡਾ ਵੀ ਟਰੱਕ ਵੇਖ ਲਾ। ਤੇ ਵੇਖਦਾ ਪਿਆ ਬਾਈ, ਵੇਖੋ ਹੁਣ ਕੀ ਨੁਕਸ ਆ, ਨਿਕਲਦਾ ਕੀ ਆ। ਉਹ ਵੀ ਸੱਜਣੋ, ਆਪਾਂ ਪਹੁੰਚ ਗਏ ਆ ਡਿਲੀਵਰੀ ਵਾਲੀ ਜਗ੍ਹਾ ਤੇ, ਤੇ ਇੱਥੇ ਆਪਾਂ ਉਹ ਦੋ ਪੁਰਜੇ ਡਿਲੀਵਰ ਕਰਨੇ ਆ, ਤੇ ਇਹ ਤੋਂ ਬਾਅਦ ਆਪਾਂ ਪਿਕਅਪ ਕਰਕੇ ਲਿਆਉਣੀ ਆ। ਇੱਥੋਂ ਅੱਧੇ ਕੁ ਘੰਟੇ ਦੀ ਡਰਾਈਵ ਤੇ ਪਿਕਅਪ ਆਪਣੀ, ਉੱਥੋਂ ਆ ਪਿਕਅਪ ਕਰਨੀ। ਅੱਠ ਫੁੱਟ ਦਾ ਲੋਡ ਆ ਉਹ ਆਪਣਾ। ਤੇ ਆਹ ਆਪਾਂ ਬੰਨ ਕੇ ਲਿਆਏ ਸੀ ਉਦੋਂ, ਤੁਸੀਂ ਦੇਖ ਹੀ ਲਿਆ ਹੋਣਾ। ਇਹ ਆਪਾਂ ਇੱਥੇ ਡਿਲੀਵਰ ਕਰਨਾ ਵਾ। ਕੁਛ ਇਦਾਂ ਦਾ ਆਪਣਾ ਲੋਡ ਆ, ਤੇ ਆਪਾਂ ਆਏ ਆ ਸਕਾਰਬਰੋ। ਇੱਥੇ ਲਾ ਕੇ, ਤੇ ਮੇਰੇ ਹਿਸਾਬ ਨਾਲ ਅੱਜ ਪਿਕਅਪ ਇੱਕ ਹੀ ਆ। ਦੇਖੋ, ਹੋਰ ਹੋਈ ਤਾਂ ਕੋਈ ਪਤਾ ਲੱਗ ਜੂਗਾ, ਨਹੀਂ ਤਾਂ ਅੱਜ ਵੀ ਫਿਰ ਇੱਕ ਪਿਕਅਪ ਕਰਕੇ ਖੜਾ ਲਾਂਗੇ। ਕੱਲ ਨੂੰ ਲੱਭੂਗਾ ਸ਼ਾਇਦ, ਗਾਂਹ ਪਤਾ ਕੋਈ ਨਹੀਂ। ਜੇ ਕੋਈ ਹੋਈ ਡਿਸਪੈਚ ਤਾਂ ਸਾਨੂੰ ਭੇਜ ਦੇਣਗੇ, ਫਿਰ ਉਸ ਹਿਸਾਬ ਨਾਲ ਅੱਗੇ ਤੁਹਾਨੂੰ ਵੀ ਦੱਸ ਦਾਂਗੇ ਵੀ ਐਵੇਂ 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 ਹੋਣਾ ਵਾ। ਪਰ ਫਿਲਹਾਲ ਕੁਛ ਵੀ ਨਹੀਂਗਾ।
ये हमारा छोटा बच्चा है जो ये सामान इकट्ठा कर रहा है। ਚਲੋ ਚਲੋ ਬੇਟਾ, ਜਲਦੀ ਕਰੋ, ਜਲਦੀ ਕਰੋ। ਇੱਕ ਮਸ਼ੀਨ ਦੇ ਕੁੰਡੇ ਉੱਤੋਂ ਇਹਨੇ ਖੋਲੇ ਸੀ, ਆਹ ਵਾਲੀ ਦੇ ਉੱਤੋਂ ਕੁੰਡੇ ਮੈਂ ਖੋਲੇ ਆ, ਤੇ ਕੰਮ ਸਾਡਾ ਹੋ ਗਿਆ ਡਨ। ਪਿਕਅਪ ਸਾਡੀ ਕਨਫਰਮ ਆ ਅੱਧੇ ਘੰਟੇ ਤੇ ਇੱਥੋਂ। ਉੱਥੋਂ ਜਾ ਕੇ ਆਪਾਂ ਪਿਕਅਪ ਕਰ ਲੈਣੀ ਆ। ਪਿਕਅਪ ਹੈਗੀ ਜਿਹੜੀ, ਉਹ ਸਿਰਫ ਅੱਠ ਫੁੱਟ ਦਾ ਲੋਡ ਆ। ਸਾਨੂੰ ਮੈਨੂੰ ਲੱਗਦਾ ਵੇਟ ਕਰਨੀ ਪੈਣੀ ਅੱਜ ਰੁੱਕ ਕੇ ਕਿਤੇ ਨਾ ਕਿਤੇ, ਫੇਰ ਕੱਲ ਨੂੰ ਮਿਲੂਗਾ ਸਾਨੂੰ ਬਾਕੀ ਲੋਡ। ਤੇ ਦੇਖਦੇ ਆ ਅੱਗੇ ਕੀ ਬਣਦਾ। ਹੱਥ ਸਾਡੇ ਫੇਰ ਕਾਲੇ ਹੋ ਗਏ ਕਿਉਂਕਿ ਗਲਵ ਆਪਾਂ ਫੇਰ ਨਹੀਂ ਪਾਏ। ਕੋਈ ਨਵੀਂ ਗੱਲ ਤਾਂ ਹੈ ਨਹੀਂ ਵੈਸੇ, ਹੈਨਾ? ਤੂੰ ਆਪਦੇ ਹੱਥ ਦਿਖਾਈ ਓਏ।
ਸੇਮ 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 ਹੋ ਗਈ, ਸੇਮ। ਹਾਏ ਲੰਗੂਰ, ਦੂਜੇ ਤਾਂ ਮੈਂ ਹੀ ਖੋਲੇ ਆ। ਹਾਂ, ਜ਼ਿਆਦਾ ਨਹੀਂ ਬੋਲਣਾ ਹੈਗਾ, ਹਵਾ ਕਰਨ ਲੱਗਾ ਸੀਗਾ। ਇੱਧਰ ਆ ਮੇਰੀ ਮਸ਼ੀਨ ਸੀ, ਇਹ ਤੋਂ ਮੈਂ ਖੋਲਤੇ ਆ। ਇਹਦੀ ਮਸ਼ੀਨ ਇਹ ਤੋਂ ਹਜੇ ਤੱਕ ਨਹੀਂ ਖੁੱਲੇ।
ਬੰਨੇ ਵੀ ਤੂੰ ਹੀ ਹੋਣਗੇ ਨਾ।
ਤੇ ਬੰਨੇ ਤੂੰ ਆ ਖੋਲੇ ਤਾਂ ਮੈਂ ਨਾ। ਓ ਹੌਲੀ, ਫੱਟਾ ਤੋੜਨਾ ਹੀ, ਫੱਟਾ ਤੋੜਨਾ ਸਾਡਾ ਟੁੱਟ ਜਾਂਦਾ ਹੁੰਦਾ। ਲਓ ਜੀ, ਅਸੀਂ ਪਹੁੰਚ ਗਏ ਸਕਾਰਬਰੋ ਡਿਲੀਵਰੀ ਲੋਕੇਸ਼ਨ ਤੇ। ਫਾਈਨਲੀ ਫਾਈਨਲੀ ਸਾਡਾ ਟਰੱਕ ਹੋ ਗਿਆ ਸੀ ਸਟਾਰਟ ਤੇ ਇੱਥੇ ਹੁਣ ਆ ਸਕਿੱਡਾਂ ਲਾ ਦੇਣੀਆਂ। ਪਿਕਅਪ ਸਾਡੀ ਕਨਫਰਮ ਹੋ ਗਈ ਆ ਤੇ ਆਪਾਂ ਬਸ ਆਪਣੀ ਪਿਕਅਪ ਕਰਨ ਜਾਣਾ ਇੱਥੋਂ। ਸਿਰਫ ਤੇ ਸਿਰਫ ਅੱਧੇ ਘੰਟੇ ਤੇ ਪਿਕਅਪ ਆ ਤੇ ਆ ਡਿਲੀਵਰੀ ਕਰਕੇ ਜਲਦੀ ਜਲਦੀ ਫੇਰ ਆਪਾਂ ਚੱਲਦੇ ਆ ਪਿਕਅਪ ਵੱਲ ਨੂੰ।
ਲਓ ਜੀ ਸੱਜਣੋ, ਟ੍ਰੇਲਰ ਆਪਾਂ ਕਰਤਾ ਖਾਲੀ। ਆ ਲੋਡ ਇਹਨਾਂ ਨੇ ਲਾ ਲਿਆ, ਇੱਕ ਆਹ ਲੈ ਗਏ, ਇੱਕ ਆਹ ਲਾ ਲਿਆ ਤੇ ਇਹਦੇ ਨਾਲ ਹੀ ਆਪਣੀ ਡਿਲੀਵਰੀ ਡਨ ਆ। ਤੇ ਹੁਣ ਆਪਾਂ ਜਾਣੇ ਨੈਕਸਟ ਪਿਕਅਪ ਲਈ। ਸਵੇਰੇ ਆਪਣਾ ਟਰੱਕ ਖਰਾਬ ਹੋ ਗਿਆ ਸੀਗਾ, ਤਾਂ ਹੀ ਲੇਟ ਹੋ ਗਏ। ਤੇ ਪਿਛ ਇੱਕ ਵਾਰੀ ਸਾਡੇ ਕੋਲ ਇਹਦੇ ਨਾਲ ਦੀਆਂ ਟੈਂਕੀਆਂ ਵੀ ਸੀਗੀਆਂ, ਉਹ ਵੀ ਸੀਗੇ ਸਾਡੇ ਕੋਲੇ ਪਿਛਲੀ ਵਾਰੀ ਲੋਡ ਤੇ, ਸਾਰਿਆਂ ਨੇ ਵੇਖੇ ਹੀ ਹੋਣੇ ਆ। ਤੇ ਲਓ ਜੀ ਮੇਰੇ ਵੀਰੋ, ਮਿਲਦੇ ਆ। ਇਹ ਆਪਣਾ ਇਹ ਉਹ ਚੀਜ਼ ਆ, ਇਹਦੇ 'ਚ ਲੂਣ ਪਾਉਂਦੇ ਆ ਇਹ ਸਿਆਲਾਂ 'ਚ। ਉਹ ਪਿੱਕੇ ਖੜੇ, ਪਿੱਕਿਆਂ ਅੱਗੇ ਉਹ ਲਾ ਦਿੰਦੇ ਢੱਕਣ ਜਿਹੇ ਵਾਲੇ ਜਗਾੜ, ਆਹ ਵਾਲੇ ਬਰਫ਼ ਸਨੋ ਹਟਾਉਣ ਵਾਲੇ। ਇਹਨਾਂ ਦਾ ਇਹ ਕੰਮ ਆ ਮੈਨੂੰ ਲੱਗਦਾ। ਬਾਡੀਆਂ ਵੀ ਲਾਉਂਦੇ ਪਿੱਕਿਆਂ ਤੇ, ਉਹਦੇ ਨਿੱਕੀਆਂ ਬਾਡੀਆਂ, ਵੱਡੀਆਂ ਬਾਡੀਆਂ। ਸਪੇਅਰ ਪਾਰਟ ਮਿਲਦਾ ਮੇਰੇ ਹਿਸਾਬ ਨਾਲ ਇਹਨਾਂ ਤੋਂ ਸਾਰਾ। ਪਿੱਕੇ ਵੀ ਮਿਲਦੇ ਨਵੇਂ ਆ ਉਹ ਖੜੇ। ਲਓ ਜੀ, ਚਲੋ ਆਪਾਂ ਹੱਥ ਹੁੱਥ ਧੋਈਏ ਤੇ ਚੱਲੀਏ ਇੱਥੋਂ। ਆਹ ਖੜੀ ਸਾਡੀ ਡੈਣ, ਮੇਰੀ ਭੈਣ ਡੈਣ। ਥੋੜਾ ਜਿਹਾ ਇਹਨੇ ਮੇਨਾ ਮੈਡੀਕਿਉਰ ਪੈਡੀਕਿਉਰ ਕੀਤੇ, ਮੈਂ ਇਹਦਾ ਕਰ ਦਿੰਦਾ। ਮੱਚੀ ਪਈ, ਖਿਜੀ ਪਈ ਮੇਰੇ ਤੇ।